बाबा साहेब का अपमान नहीं सहेगा हिंदुस्तान। बाबा साहेब का अपमान नहीं सहेगा हिंदुस्तान। बीजेपी मुर्दाबाद, मुर्दाबाद, मुर्दाबाद। बीजेपी हाय हाय, हाय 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 हाय। बीजेपी मुर्दाबाद, मुर्दाबाद, मुर्दाबाद। अमित शाह हाय हाय, हाय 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 हाय।
ਬੀਜੇਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਂਗਰਸ ਪਾਰਟੀ ਰਾਹੁਲ ਗਾਂਧੀ ਭਾਜਪਾ ਸਰਕਾਰ ਮੁਰਦਾਬਾਦ,
ਜਿੰਦਾਬਾਦ। ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਭਾਜਪਾ ਸਰਕਾਰ ਮੁਰਦਾਬਾਦ।
ਮੈਂ ਯੋਗੇਸ਼ ਹਾਂਡਾ, ਜੁਆਇੰਟ ਸੈਕਟਰੀ, ਇੰਡੀਅਨ ਯੂਥ ਕਾਂਗਰਸ। ਅੱਜ ਕਾਂਗਰਸ ਪਾਰਟੀ ਵੱਲੋਂ, ਯੂਥ ਕਾਂਗਰਸ ਵੱਲੋਂ ਹਰਗੋਬਿੰਦ ਨਗਰ ਵਿਖੇ ਸੰਵਿਧਾਨ ਮਾਰਚ ਕੱਢਿਆ ਗਿਆ, ਜਿਹਦੇ ਵਿੱਚ ਅਨੇਕਾਂ ਸੈਂਕੜੇ ਕਾਂਗਰਸ ਦੇ ਲੀਡਰ ਸਾਹਿਬਾਨ, ਕਾਂਗਰਸ ਦੇ ਵਰਕਰ ਸਾਹਿਬਾਨ ਤੇ ਯੂਥ ਕਾਂਗਰਸ ਦੇ ਵਰਕਰ ਸਾਹਿਬਾਨਾਂ ਨੇ ਸ਼ਮੂਲੀਅਤ ਕੀਤੀ। ਇਹ ਮਾਰਚ ਤਾਂ ਕੱਢਿਆ ਗਿਆ ਕਿ ਪਿਛਲੇ ਦਿਨ ਅਮਿਤ ਸ਼ਾਹ ਜੀ ਨੇ ਬਾਬਾ ਸਾਹਿਬ ਦੇ ਪ੍ਰਤੀ ਇੱਕ ਭੱਦੀ ਟਿੱਪਣੀ ਕੀਤੀ ਸੀ, ਉਹਦੇ ਖਿਲਾਫ ਇਹ ਮਾਰਚ ਕੱਢਿਆ ਗਿਆ। ਤੁਸੀਂ ਦੇਖਿਆ ਹੈ ਕਿ ਆਏ ਦਿਨ ਬੀਜੇਪੀ ਦੇ ਲੀਡਰਾਂ ਵੱਲੋਂ ਸੰਵਿਧਾਨ ਨੂੰ ਛੇੜਛਾੜ ਕਰਨ ਦੀ ਗੱਲ ਆਉਂਦੀ ਹੈ ਜਾਂ ਸੰਵਿਧਾਨ ਦੇ ਉਲਟ ਉਹ ਜਿਹੜੀ ਗੱਲ ਸ਼ਬਦਾਵਲੀ, ਗਲਤ ਸ਼ਬਦਾਵਲੀ ਵਰਤਦੇ ਹੈ, ਹਮੇਸ਼ਾ ਆਪਾਂ ਦੇਖਦੇ ਰਹਿੰਦੇ ਹਾਂ। ਸੋ ਜਦੋਂ ਦੀ ਭਾਜਪਾ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਹਮੇਸ਼ਾ ਦੇਸ਼ ਨੂੰ ਤੋੜਨ ਦੀ ਗੱਲ ਕੀਤੀ ਹੈ, ਜਦ ਕਿ ਕਾਂਗਰਸ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਹਰ ਧਰਮ ਦਾ ਸਤਿਕਾਰ ਕਰਦੀ ਹੈ, ਹਰ ਵਰਗ ਦਾ ਸਤਿਕਾਰ ਕਰਦੀ ਹੈ। ਕਾਂਗਰਸ ਪਾਰਟੀ ਜਦੋਂ ਦੇਸ਼ ਆਜ਼ਾਦ ਨਹੀਂ ਸੀ ਹੋਇਆ, ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨਾਂ ਨੇ ਆਪਣਾ ਯੋਗਦਾਨ ਪਾਇਆ, ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ, ਚਾਹੇ ਆਜ਼ਾਦੀ ਤੋਂ ਬਾਅਦ ਭਾਰਤ ਦੇਸ਼ ਦੀ ਏਕਤਾ ਅਖੰਡਤਾ ਨੂੰ ਕਾਇਮ ਰੱਖਣ ਦੇ ਲਈ ਹਮੇਸ਼ਾ ਕਾਂਗਰਸ ਪਾਰਟੀ ਦੇ ਜਿਹੜੇ ਕਾਰਜਕਰਤਾ ਹੈ, ਕਾਂਗਰਸ ਪਾਰਟੀ ਦੇ ਲੀਡਰ ਹੈ, ਹਮੇਸ਼ਾ ਇਕਜੁੱਟ ਹੋ ਕੇ ਅੱਗੇ ਵੱਧ ਕੇ ਭਾਰਤ ਦੇਸ਼ ਨੂੰ ਜੋੜਨ ਦੀ ਗੱਲ ਕਰਦੇ ਆ। ਪਿੱਛੇ ਤੁਸੀਂ ਦੇਖਿਆ ਕਿ ਰਾਹੁਲ ਗਾਂਧੀ ਜੀ ਨੇ ਭਾਰਤ ਜੋੜਨ ਦੀ ਜਿਹੜੀ ਗੱਲ ਕੀਤੀ ਸੀ, ਭਾਰਤ ਜੋੜੋ, ਉਹਨਾਂ ਨੇ ਰੈਲੀ ਕੱਢੀ ਸੀ, ਜਿਹੜੀ 4000 ਕਿਲੋਮੀਟਰ ਉਹਨਾਂ ਨੇ ਪੈਦਲ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਉਹ ਗਏ ਸੀ। ਸੋ ਇਹੋ ਜਿਹੇ ਨੇਤਾ ਹੈ ਕਾਂਗਰਸ ਪਾਰਟੀ ਦੇ ਵਿੱਚ ਜਿਹੜੀ ਹਮੇਸ਼ਾ ਦੇਸ਼ ਨੂੰ ਇੱਕ ਕਰਨ ਦੀ ਗੱਲ ਕਰਦੇ ਆ ਔਰ ਭਾਜਪਾ ਜਿਹੜੀ ਆ ਉਹ ਭਾਰਤ ਦੇਸ਼ ਨੂੰ ਤੋੜਨ ਦੀ ਗੱਲ ਕਰਦੀ ਹੈ। ਔਰ ਜਿੰਨੀ ਦੇਰ ਤੱਕ ਇਹ ਭਾਜਪਾ ਵਾਲੇ ਐਦਾਂ ਦੀਆਂ ਘਿਨੌਣੀਆਂ ਗੱਲਾਂ ਨੂੰ ਅੰਜਾਮ ਦੇਣਗੇ, ਉਨੀ ਦੇਰ ਤੱਕ ਔਰ ਜਿੰਨੀ ਦੇਰ ਤੱਕ ਭਾਜਪਾ ਆਪਣਾ ਜਿਹੜਾ ਵਤੀਰਾ ਹੈ ਉਹ ਸਹੀ ਨਹੀਂ ਕਰਦੀ, ਉਨੀ ਦੇਰ ਤੱਕ ਯੂਥ ਕਾਂਗਰਸ, ਕਾਂਗਰਸ ਪਾਰਟੀ ਹਮੇਸ਼ਾ ਹੀ ਉਹਨਾਂ ਦੇ ਖਿਲਾਫ ਐਦਾਂ ਦੇ ਮਾਰਚ, ਐਦਾਂ ਦੇ ਪ੍ਰਦਰਸ਼ਨ, ਐਦਾਂ ਦੇ